ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੋੜਾ ਛੱਤਰਾਂ ਦੇ ਵਿੱਚ ਕਣਕ ਦੀ ਵੰਡ ਨੂੰ ਲੈ ਕੇ ਜ਼ੋਰਦਾਰ ਹੰਗਾਮਾ ਹੋ ਗਿਆ। ਮੌਕੇ ਤੇ ਮੌਜੂਦ ਕਣਕ ਲੈਣ ਆਏ ਲੋਕਾਂ ਨੇ ਦੱਸਿਆ ਕਿ ਇੱਕ ਤਾਂ ਉਹਨਾਂ ਨੂੰ ਕਣਕ ਦੀ ਵੰਡ ਕਰਨ ਦੇ ਸਮੇਂ ਦੱਸਿਆ ਨਹੀਂ ਜਾਂਦਾ ਤੇ ਦੂਜਾ ਪਿਛਲੀਆਂ ਕੱਟੀਆਂ ਗਈਆਂ ਪਰਚੀਆਂ ਦੀ ਕਣਕ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਦੂਜੇ ਪਾਸੇ ਜਦੋਂ ਕਣਕ ਵੰਡ ਰਹੇ ਡਿਪੂ ਹੋਲਡਰਾਂ ਨਾਲ ਪਿਛਲੀ ਕਣਕ ਲਾਭਪਾਤਰੀਆਂ ਨੂੰ ਨਾ ਮਿਲਣ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਦਾ ਜਵਾਬ ਉਸ ਸਮੇਂ ਦੇ ਮੌਜੂਦ ਇੰਸਪੈਕਟਰ ਹੀ ਦੇ ਸਕਦੇ ਹਨ ਅਤੇ ਜਦੋਂ ਡਿਪੂ ਹੋਲਡਰ ਨੂੰ ਸਰਕਾਰੀ ਅਧਿਕਾਰੀ ਦੀ ਗੈਰ ਹਾਜ਼ਰੀ ਦੇ ਵਿੱਚ ਵੰਡਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਣੀ ਹੈ ਜੋ ਕਿ ਕਣਕ ਦੀ ਵੰਡ ਕਰੇਗੀ ਅਤੇ ਉਹਨਾਂ ਨੂੰ ਮਹਿਕਮੇ ਦੇ ਵੱਲੋਂ ਫੋਨ ਆਇਆ ਹੈ ਕਿ ਕਣਕ ਵੰਡੀ ਜਾਵੇ। ਜਦੋਂ ਪੁੱਛਿਆ ਗਿਆ ਕਿ ਜੇਕਰ ਕਣਕ ਦਾ ਸਟਾਕ ਘਟ ਗਿਆ ਤਾਂ ਉਸ ਦਾ ਜ਼ਿੰਮੇਦਾਰ ਕੌਣ ਹੋਏਗਾ, ਤਾਂ ਉਹਨਾਂ ਕਿਹਾ ਕਿ ਉਹ ਉਸ ਦੇ ਜ਼ਿੰਮੇਦਾਰ ਖੁਦ ਹੋਣਗੇ। ਇਸ ਸੰਬੰਧੀ ਜਦੋਂ ਪਿੰਡ ਦੇ ਸਰਪੰਚ ਨਿਸ਼ਾਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਕਣਕ ਦੀ ਵੰਡ ਨੂੰ ਲੈ ਕੇ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ ਅਤੇ ਇਸ ਦਾ ਮੁੱਖ ਕਾਰਨ ਵਿਭਾਗ ਦਾ ਇੰਸਪੈਕਟਰ ਹੈ, ਜੋ ਪਿਛਲੀ ਵਾਰ ਇੱਥੇ ਮੌਜੂਦ ਸੀ, ਪਰ ਉਸ ਵੱਲੋਂ ਕਣਕ ਨਹੀਂ ਵੰਡੀ ਗਈ।
ਡਿਪੂ ਮੇਰੇ ਕੋਲ ਜੋੜੇ ਦਾ ਜੇ, ਸੋਲਾਂ ਨੰਬਰ ਮੇਰੇ ਕੋਲ ਚੱਲਦੀ ਮਸ਼ੀਨ। ਹਾਂਜੀ।
ਤੇ ਇਹ ਜਿਹੜੀ ਕਣਕ ਵੰਡੀ ਜਾ ਰਹੀ ਆ, ਇਹ ਕਣਕ ਜਿਹੜੀ ਆ ਇੰਸਪੈਕਟਰ ਦੀ ਪਰਮਿਸ਼ਨ ਨਾਲ ਵੰਡੀ ਜਾ ਰਹੀ ਆ ਕਿ ਜਾਂ ਤੁਸੀਂ ਆਪ ਹੀ ਵੰਡ ਰਹੇ ਹੋ?
ਇਹ ਸੱਤ ਮੈਂਬਰੀ ਕਮੇਟੀ ਬਣੀ ਆ ਮਹਿਕਮੇ ਵੱਲੋਂ, ਉਹਨਾਂ ਦੇ ਥਰੂ ਵੰਡੀ ਜਾ ਰਹੀ ਆ।
ਤੇ ਲੋਕਾਂ ਵਿੱਚੋਂ ਦੋਸ਼ ਪਾਇਆ ਜਾ ਰਿਹਾ ਕਿ ਸਾਨੂੰ ਪਿਛਲੀ ਕਣਕ ਦੀਆਂ ਪਰਚੀਆਂ ਵੀ ਸਾਡੇ ਕੋਲ ਪਈਆਂ, ਉਹ ਵੀ ਨਹੀਂ ਅਜੇ ਮਿਲੀਆਂ।
ਉਹ ਭਾਜੀ ਕਣਕ ਘੱਟੋ ਘੱਟ ਵੀਹ ਪੱਚੀ ਕੁਇੰਟਲ ਕਣਕ ਵਾ, ਉਹ ਕਿਸੇ ਬੰਦੇ ਨੂੰ ਮਿਲੀ, ਲੋਕੀ ਪਰਚੀਆਂ ਲੈ ਕੇ ਖੱਜਲ ਖਰਾਬੀ ਹੋਣ ਡਈ ਆ ਉਹਨਾਂ ਦੀ, ਉਹਨਾਂ ਨੂੰ ਕਣਕ ਮਿਲਣੀ ਚਾਹੀਦੀ ਆ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਇਹ ਜਿਹੜੀ ਕਣਕ ਜਿਹੜੀ ਪਿੱਛੋਂ ਨਹੀਂ ਮਿਲਦੀ, ਇਹਨਾਂ ਨੂੰ ਪਿਛਲੀ ਕਣਕ ਕਿਉਂ ਨਹੀਂ ਮਿਲੀ, ਉਹਦੇ ਬਾਰੇ?
ਇਹਦੇ ਬਾਰੇ ਜਦੋਂ ਇੰਸਪੈਕਟਰ ਨੇ ਕਣਕ ਵੰਡੀ ਆ, ਉਹ ਉਹਦਾ ਜ਼ਿੰਮੇਵਾਰ ਆ, ਉਹ ਕਣਕ ਲਿਆ ਕੇ ਤੇ ਇਹਨਾਂ ਲੋਕਾਂ ਨੂੰ ਕਣਕ ਦੇ।
ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ, ਇੰਸਪੈਕਟਰ ਨੇ ਦੱਸਿਆ ਇਸ ਬਾਰੇ?
ਹਾਂ, ਇੰਸਪੈਕਟਰ ਨੇ ਖਬਰ ਵੀ ਦਿੱਤਾ ਸਾਨੂੰ, ਆਪਣੇ ਮਹਿਕਮੇ ਵਾਲਿਆਂ ਨੇ ਫੋਨ ਕੀਤਾ, ਤੁਸੀਂ ਕਣਕ ਵੰਡੋ।
ਤੇ ਜੇਕਰ ਜੇ ਇਹਦੇ ਵਿੱਚ ਕਣਕ ਵਿੱਚ ਕੋਈ ਘਾਟਾ ਵਾਧਾ ਹੋ ਜਾਂਦਾ ਜਾਂ ਕਣਕ ਘੱਟ
ਉਹ ਅਸੀਂ ਜ਼ਿੰਮੇਵਾਰ ਆ।
ਇਹ ਪਿੰਡ ਜੋੜਾ ਛੱਤਰਾਂ, ਜੋ ਕਿ ਜਦੋਂ ਦੋ ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ, ਕਣਕ ਜਿਹੜੀ ਕਿਤੇ ਨਾ ਕਿਤੇ ਕੋਈ ਹੋਰ ਥਾਂ ਵੰਡਦੇ ਨੇ। ਇਹ ਇੰਸਪੈਕਟਰ ਜਦੋਂ ਦਾ ਆਇਆ ਨਾ, ਇਹਨੇ ਕਿਸੇ ਨੂੰ ਚੱਜ ਨਾਲ ਕਣਕ ਨਹੀਂ ਦਿੱਤੀ ਇਹਨੇ, ਸੁਰਿੰਦਰ ਸਿੰਘ ਨੇ। ਲੋਕਾਂ ਨੇ ਪਿਛਲੀ ਵਾਰ ਪਿਛਲੀ ਵਾਰੀ ਦੀਆਂ ਪਰਚੀਆਂ ਕੱਟੀਆਂ, ਲੋਕਾਂ ਹੱਥ 'ਚ ਫੜੀਆਂ ਨੇ, ਬਿਆਨ ਦੇਣ ਡਏ ਨੇ। ਇਹ ਕਣਕ ਚੁੱਕ ਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਜਾ ਕੇ ਆਂਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡੀ, ਇਹ ਜਾ ਕੇ ਵੇਚਤੀ ਕਣਕ ਇਹਨੇ।
ਤੇ ਲੋਕਾਂ ਨੂੰ ਜਿਹੜੀ ਪਿਛਲੀ ਕਣਕ ਦੀਆਂ ਪਰਚੀਆਂ ਕੱਟੀਆਂ ਗਈਆਂ, ਉਹਨਾਂ ਨੂੰ ਉਹ ਕਣਕ ਉਹਨਾਂ ਦੀ ਮਿਲੇਗੀ ਜਾਂ ਕੀ ਹੋਏਗਾ?
ਉਹ ਮਿਲੇਗੀ, ਇਹਨੂੰ ਆਖਣ ਡਿਆ ਵੀ ਉਹ ਕਣਕ ਲਿਆ ਲਿਆ ਕੇ ਤੇ ਦੇ ਲੋਕਾਂ ਨੂੰ, ਦੇਣੀ ਵੀ ਚਾਹੀਦੀ ਆ ਇਹਨੂੰ। ਇਹਨੇ ਲਿਆਂਦੀ ਆ ਕਣਕ ਉਥੋਂ ਕਟਾ ਕੇ।
ਤੇ ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ ਇੱਥੇ, ਜਿਹੜੀ ਹੈ ਡਿਪੂ ਹੋਲਡਰ ਦੇ ਨਾਲ ਕੋਈ ਤੁਹਾਡਾ ਵੀ ਆਪਣਾ ਕੋਈ ਮੋਤਬਰ ਹੈ ਵੰਡਣ ਦਿਆ ਕਣਕ ਜਾਂ?
ਸਾਡਾ ਮੋਤਬਰ ਨੇ, ਉਹਨਾਂ ਸਵੇਰੇ ਮੈਨੂੰ ਫੋਨ ਕੀਤਾ, ਜਾਂਦੇ ਵੀ ਕਾਕਾ ਜੀ, ਚਾਚਾ ਜੀ ਕਣਕ ਵੰਡਣੀ ਆ। ਮੈਂ ਕਿਹਾ ਵੰਡੋ ਕਣਕ ਤੁਸੀਂ ਲਿਆ ਕੇ, ਤੇ ਉਹਨਾਂ ਆਖਿਆ ਇੰਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਆ ਤੁਹਾਨੂੰ ਫੋਨ ਕਰਦੇ ਆ ਤਾਂ ਆ ਜਾਓ।
ਕੋਈ ਜਿਹੜਾ ਜੋੜਾ ਛੱਤਰਾਂ ਡਿਸਟ੍ਰੀਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ, ਉੱਥੇ ਮੈਂ ਇੱਕ ਨਿਰੀਖਕ ਐਜ਼ ਇੰਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ ਬੱਤੀ ਦੇ ਆਸ-ਪਾਸ ਪਿੰਡ ਨੇ।
ਤੇ ਉਹਦੇ ਵਿੱਚ ਕੀ ਹੋਇਆ ਕਿ ਪਿਛਲੇ ਅ, ਤਕਰੀਬਨ ਨਾ ਇੱਕ ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ, ਜਦ ਤੋਂ ਮੈਂ ਇੱਥੇ ਆਇਆ ਦਾ ਪਹਿਲਾਂ ਤੋਂ ਵੀ ਤਕਰੀਬਨ ਘੱਟ ਆ ਰਹੀ ਸੀ। ਇਹ ਹਰ ਸਾਈਕਲ ਦੇ ਵਿੱਚ ਘੱਟੋ ਘੱਟ ਤੇ ਕੋਈ ਪੰਜਾਹ ਪੰਜਾਹ ਸੱਠ ਸੱਠ ਕੁਆਂਟਲ ਜਿਹੜੀ ਕਣਕ ਇਹ ਘੱਟ ਭੇਜਦੇ ਨੇ, ਜਾਂ ਤੇ ਉੱਥੇ ਅ, ਗੱਡੀਆਂ ਦੇ ਵੇਟ ਦੇ ਵਿੱਚ ਜ਼ਿਆਦਾ ਪਾ ਦਿੰਦੇ ਤੇ ਜਾਂ ਉੱਥੇ ਜਿਹੜੇ ਬੈਗਸ ਨੇ ਉਹ ਘਟਾ ਦਿੰਦੇ ਨੇ। ਤੋ ਹਰ ਵਾਰੀ ਇਹਨਾਂ ਨੂੰ ਇਹ ਲਿਖਤੀ ਤੇ ਦਿੰਦੇ ਆ, ਡੀਐਫਐਸਸੀ ਸਾਹਿਬ ਨੂੰ ਬਕਾਇਦਾ ਦਿੱਤਾ ਦਾ ਵੀ ਇੰਨਾ ਬਕਾਇਆ ਸਾਡਾ ਰਿਲੀਜ਼ ਕਰੋ, ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫ਼ਤਰ ਦੇ ਅੰਦਰ ਨੈਕਸਸ ਹੈਗਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਅ, ਅ, ਨਾਲ ਸੰਬੰਧਿਤ ਹੈਗੀ ਇੰਸੀਡੈਂਟ, ਇਹਨਾਂ ਨੇ ਕੀ ਕੀਤਾ ਵੀ ਕਣਕ ਭੇਜਣ ਡੇ ਨੇ ਤੇ ਮੈਂ ਮੌਕੇ ਦਾ ਇੰਸਪੈਕਟਰ ਹਾਂ, ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ, ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜਣ ਡੇ ਨੇ ਆਪਣੀ ਮਰਜ਼ੀ ਨਾਲ। ਕਿਸੇ ਦੇ ਅੱਸੀ ਅ, ਅੱਸੀ ਬੋਰੇ ਨੇ ਤੇ ਉਹਨੂੰ ਪੰਜਾਹ ਕੁਇੰਟਲ ਪਾਉਣ ਡੇ ਨੇ, ਪੰਤਾਲੀ ਕੁਇੰਟਲ ਪਾਈ ਜਾਂਦੇ ਨੇ, ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਨੇ, ਕਿਉਂਕਿ ਇਹਨਾਂ ਦਾ ਇੱਕ ਨੈਕਸਸ। ਇਸ ਤੋਂ ਪਹਿਲਾਂ ਕਿ ਜਿਹੜਾ ਡਿਪੋ ਹੋਲਡਰ ਕਹਿਣ ਦੇ ਕਿ ਅ, ਜਿਹੜਾ ਅ, ਬਕਾਏ ਬਾਰੇ ਗੱਲ ਕਰਨ ਦੇ, ਲੋਕੀ ਪੁਰਾਣੀ ਕਣਕ ਮੰਗਣ ਦੇ, ਲੋਕਾਂ ਦੇ ਹੱਥਾਂ 'ਚ ਪਰਚੀਆਂ ਨੇ। ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਕਚੁਅਲੀ ਘੱਟ ਭੇਜੀ ਗਈ। ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸਸੀ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀ ਹੈ ਤੇ ਡਿਪੋ ਹੋਲਡਰਾਂ ਨੇ ਬਕਾਇਦਾ ਵੀਹ ਪੱਚੀ ਬੰਦਿਆਂ ਨੇ ਸਾਈਨ ਕਰਕੇ ਵੀ ਦਿੱਤੀ ਦੀ ਵੀ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣ, ਈਵਨ ਕਿ ਬੈਨੀਫੀਸ਼ੀਅਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਹੈ। ਤੇ ਡੀਐਫਐਸਸੀ ਜਿਹੜਾ ਉਹ ਅ, ਕੋਈ ਇੱਥੇ ਕਾਰਵਾਈ ਨਹੀਂ ਕਰਨ ਡਿਆ ਦਾ, ਕਿਉਂਕਿ ਉਹਦੇ ਚਹੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ। ਤੇ ਥੋੜ੍ਹੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰੇਡ ਵੀ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ, ਤੇ ਉਹ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਵਾਸਤੇ ਜਿਹੜੀ ਸਾਡੇ ਡਿਪੋਆਂ ਦੀ ਕਣਕ ਉਹਨੂੰ ਭੇਜਣ ਨਹੀਂ ਡੇ, ਤੇ ਤੇ ਜੇ ਭੇਜਦੇ ਨੇ ਤੇ ਉਹ ਪ੍ਰਾ- ਟਰਾਲੀਆਂ ਦੇ ਵਿੱਚ ਭੇਜ ਕੇ ਘੱਟ ਵੱਧ ਕਰਕੇ ਭੇਜੀ ਜਾਂਦੇ ਨੇ, ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ, ਕਿਉਂਕਿ ਮੈਂ ਇਹਨਾਂ ਡਿਪੋ ਹੋਲਡਰਾਂ ਦੇ ਬਕਾਏ ਦੇ ਸੰਬੰਧਿਤ ਇਹਨਾਂ ਨਾਲ ਲੜ ਰਿਹਾ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦਿਓ, ਲੋਕ ਉਹਨਾਂ ਦੀ ਜਾਨ ਖਾਂਦੇ ਨੇ। ਤੇ ਬਸ ਇਹੀ, ਜੇ ਅੱਜ ਬਕਾਇਆ ਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ।